ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ Bhai Veer Singh Ji ਦੀ ਇੱਕ ਅਮੋਲਕ ਲਿਖਤ ਹੈ, Haye Na Torh। ਆਓ ਉਸ ਦਾ ਅਗਲਾ ਹਿੱਸਾ ਸਰਵਣ ਕਰਨ ਦੀ ਕੋਸ਼ਿਸ਼ ਕਰੀਏ ਜੀ। ਦੂਸਰਾ, ਸਾਉਣ ਬੀਤਣ ਲੱਗਾ, ਉਸ ਸੌਣੇਰੀ ਫੁੱਲ ਦਾ ਫਲ ਬਣਨ ਲੱਗਾ। ਹੋਰ ਫੁੱਲ ਤਾਂ ਹਨੇਰੀ ਦੇ ਕਾਰਨ ਝੜ ਪਏ, ਪਰ ਇਸ ਜੇਠੇ ਫੁੱਲ ਦਾ ਫਲ ਬਣ ਗਿਆ ਔਰ ਦਿਨਾਂ ਵਿੱਚ ਹੀ ਪਲ ਪਿਆ। ਮਗਰ ਲੰਘ ਗਿਆ, ਇਸ ਦਾ ਰੰਗ ਪਲਟ ਗਿਆ। ਪੀਲਾ ਪੀਲਾ ਕੱਚਾ ਰੰਗ ਸਾਵੇਂ ਦੀ ਥਾਂ ਛਾ ਗਿਆ। ਤੋਤੇ ਖੱਟੇ ਭਾਂਤ ਦੇ ਫਲਾਂ ਨੂੰ ਘੱਟ ਟੁੱਕਦੇ ਹਨ, ਪਰ ਇੱਕ ਦਿਨ ਬਾਗ ਵਿੱਚ ਤੋਤਿਆਂ ਦੀ ਡਾਰ ਦੇਖ ਕੇ ਬੀਬੀ ਨੂੰ ਡਰ ਪੈ ਗਿਆ ਕਿ ਕਿਤੇ ਕੋਈ ਤੋਤਾ ਮੇਰਾ ਚਕੋਦਰਾ ਨਾ ਟੁੱਕ ਜਾਵੇ। ਖੱਦਰ ਦੀ ਇੱਕ ਟਾਕੀ ਲੈ ਕੇ ਇੱਕ ਥੈਲੀ ਸੀਤੀ ਅਰ ਚਕੋਦਰੇ ਨੂੰ ਚੜ੍ਹਾ ਦਿੱਤੀ। ਇੱਕ ਦਿਨ ਬਾਗ ਦਾ ਮਾਲਕ ਰਾਏ ਜਸਵੰਤ ਰਾਓ ਬਾਗ ਵਿੱਚ ਟਹਿਲਦਾ ਟਹਿਲਦਾ ਫਲਦਾਰ ਖੱਤੇ ਵੱਲ ਚਲਾ ਗਿਆ। ਨਾਲ ਨਾਲ ਇੱਕ ਕਾਮਾ ਸੀ। ਇਹ ਆਦਮੀ ਬੜਾ ਧਨ ਪਾਤਰ ਅਰ ਕੁਲੀਨ ਅਰ ਵਿਦਵਾਨ ਸੀ, ਪਰ ਧਨ ਅਰ ਵਿਦਿਆ ਨੇ ਨਿਮਰਤਾ ਤੇ ਸੇਵਾ ਦੀ ਥਾਂ ਹੰਕਾਰ ਅਰ ਆਕੜ ਦੀ ਲਾਗ ਕੁਝ ਵਧਾ ਰੱਖੀ ਸੀ। ਇਹ ਅਮੀਰ ਵੀ ਸਿੱਖ ਸੀ, ਆਪ ਹੀ ਸਿੱਖ ਨਹੀਂ, ਪੁੱਤਰ ਵੀ ਸਿੱਖ ਦਾ ਹੀ ਸੀ। ਪਿਤਾ ਇਸ ਦੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਚਰਨ ਕਮਲਾਂ ਦੇ ਬੜੇ ਪ੍ਰੇਮੀ ਸੀ। ਇਹ ਸੱਜਣ ਵੀ ਕੁਝ ਸ਼ਰਧਾਲੂ ਸੀ, ਪਰ ਬਾਣੀ ਨਾਲ ਪਿਆਰ ਘੱਟ ਕਰਦਾ ਸੀ ਔਰ ਆਪਣੀ ਅਕਲ ਨੂੰ ਇੰਨਾ ਪਿਆਰ ਕਰਦਾ ਸੀ ਕਿ ਉਹ ਪਿਆਰ ਹੰਕਾਰ ਬਣ ਜਾਂਦਾ ਸੀ। ਇੱਥੋਂ ਤਾਈਂ ਕਿ ਇਸ ਨੂੰ ਸਾਰੇ ਦੇਸ਼ ਵਿੱਚ ਆਪਣੀ ਅਕਲ ਦਾ ਕੋਈ ਨਜ਼ਰ ਨਹੀਂ ਸੀ ਪੈਂਦਾ। ਇਹ ਅਕਲ ਦਾ ਮਦ ਇੰਨਾ ਵੱਧ ਗਿਆ ਕਿ ਇੱਕ ਦਿਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸੀਸ ਦੇਣ ਦੇ ਸਾਕੇ ਪਰ ਵੀ ਤਰਕਾਂ ਸੋਚਣ ਲੱਗ ਪਿਆ ਕਿ ਗੁਰੂ ਜੀ ਨੂੰ ਸੱਚ ਉੱਤੇ ਸੀਸ ਦੇਣਾ ਨਹੀਂ ਸੀ ਚਾਹੀਦਾ। ਪਾਤਸ਼ਾਹ ਦਾ ਕਿਹਾ ਮੰਨ ਕੇ ਬਾਹਰੋਂ ਸ਼ਕਲ ਮੁਸਲਮਾਨਾਂ ਵਾਲੀ ਕਰਕੇ ਐਸਾ ਹੱਥ ਖੇਡਦੇ ਕਿ ਔਰੰਗਜ਼ੇਬ ਨੂੰ ਤਦੇ ਪਤਾ ਲੱਗਦਾ ਜਦੋਂ ਮੁਗਲਾਂ ਦੀ ਕੈਦ ਵਿੱਚੋਂ ਨਿਕਲ ਜਾਂਦੇ। ਹੁਣ ਇਸ ਅਕਲ ਦੇ ਧਨੀ ਨੂੰ ਸ੍ਰੀ ਦਸ਼ਮੇਸ਼ ਜੀ ਦੀ ਫੌਜੀ ਤਾਕਤ ਪੈਦਾ ਕਰਨ ਵਾਲੀ ਬਾਤ ਵੀ ਪਸੰਦ ਨਾ ਆਈ। ਇਹ ਛਲ ਨੂੰ ਅਕਲ ਜਾਣਦਾ ਸੀ, ਸੱਚ ਵਾਲੀ ਦਾਨਾਈ ਤੇ ਬਹਾਦਰੀ ਨੂੰ ਸਿੱਧਾਪਨ ਸਮਝਦਾ ਸੀ। ਜਦੋਂ ਸਤਿਗੁਰਾਂ ਨੇ ਅੰਮ੍ਰਿਤ ਛਕਾ ਕੇ ਖਾਲਸਾ ਸਾਜਿਆ ਹੈ, ਤਦ ਪੰਜ ਪਿਆਰੇ ਪਹਿਲੇ ਨਿਤਰੇ ਸੇ, ਇਸ ਦੇ ਬਾਅਦ ਵੀਹ ਹਜ਼ਾਰ ਨਿਤਰੇ ਔਰ ਇੱਕਦਮ ਅੰਮ੍ਰਿਤ ਛਕ ਕੇ ਸਿੰਘ ਸਜੇ। ਉਸ ਦਿਨ ਸਿੱਖਾਂ ਦਾ ਇੱਕ ਹਿੱਸਾ ਗੁਰੂ ਜੀ ਲਈ ਇਹ ਵਾਕ ਕਹਿੰਦਾ ਟੁਰ ਗਿਆ ਸੀ ਕਿ ਇਹ ਗੁਰੂ ਜੀ ਅਜੇ ਅਣਜਾਣਾ ਹੈ, ਪਿਤਾ ਪੁਰਖੀ ਦੇ ਉਲਟ ਚੱਲਦਾ ਹੈ, ਅਸੀਂ ਇਸ ਦੇ ਆਖੇ ਨਹੀਂ ਲੱਗਣਾ, ਪੁਰਾਣੀ ਲੀਕੇ ਤੁਰਨਾ ਹੈ। ਇਹ ਜਸਵੰਤ ਰਾਓ ਇਹਨਾਂ ਵਿੱਚੋਂ ਹੀ ਸੀ। ਤਦ ਤੋਂ ਇਹ ਕਦੇ ਦਰਸ਼ਨ ਨੂੰ ਨਹੀਂ ਸੀ ਗਿਆ ਔਰ ਨਾ ਕਦੇ ਕੋਈ ਸੇਵਾ ਕੀਤੀ ਸੀ।
ਇਸ ਤਰ੍ਹਾਂ ਬੇਮੁਖ ਹੋ ਜਾਣ ਕਰਕੇ ਬੇਮਲੂਮੇ ਸੁਭਾਅ ਕੁਝ ਕੁਰਖਤ ਹੋ ਗਿਆ ਸੀ, ਗੁੱਸਾ ਵੱਧ ਗਿਆ ਸੀ। ਇਸ ਦੇ ਪਿਤਾ ਦੇ ਵੇਲੇ ਆਨੰਦਪੁਰ ਜਾਂਦੀਆਂ ਸੰਗਤਾਂ ਨੂੰ ਇਹਨਾਂ ਦੇ ਟਿਕਾਣੇ ਬਿਸਰਾਮ ਮਿਲਦਾ ਸੀ। ਗਰੀਬਾਂ ਅਨਾਥਾਂ ਦੀ ਪ੍ਰਤਪਾਲਾ ਹੁੰਦੀ ਸੀ, ਸੋ ਹੁਣ ਲਗਭਗ ਬੰਦ ਸੀ। ਰੁਚੀ ਦੈਵੀ ਗੁਣਾਂ ਵੱਲੋਂ ਘਟੇ ਤਾਂ ਅਸੁਰੀ ਗੁਣ ਬਲ ਪਾਉਣ ਲੱਗ ਜਾਂਦੇ ਹਨ। ਐਸੇ ਮਾਲਕ ਦੀ ਨੌਕਰੀ ਦੇਊ ਦੇ ਸਿਰ ਸੀ। ਬੇਮੁਖ ਦੀ ਨੌਕਰੀ ਕਰਨੀ ਭਾਰੂ ਸੀ, ਪਰ ਕਲਗੀਧਰ ਜੀ ਵੱਲੋਂ ਨੌਕਰੀ ਛੱਡਣ ਦੀ ਆਗਿਆ ਨਹੀਂ ਮਿਲੀ ਸੀ। ਜਸਵੰਤ ਰਾਓ ਜਾਣਦਾ ਸੀ ਕਿ ਭਾਈ ਦੇਊ ਗੁਰੂ ਦਾ ਪ੍ਰੇਮੀ ਹੈ ਅਰ ਭਾਈ ਦੇਊ ਜੀ ਲਈ ਸਹਿੰਦੀ ਸਹਿੰਦੀ ਰੋਕ ਵੀ ਕਰਦਾ ਸੀ ਕਿ ਕਿਵੇਂ ਇਹ ਵੀ ਸੁੱਤੇ ਹੀ ਮੇਰੇ ਸੁਭਾਅ ਦਾ ਹੋ ਜਾਵੇ, ਪਰ ਸੱਚ ਦੀਆਂ ਲੱਗੀਆਂ ਕੌਣ ਤੋੜੇ। ਪਰ ਭਾਈ ਜੀ ਜਸਵੰਤ ਰਾਓ ਦੀ ਵੀ ਕਲਿਆਣ ਲੋਚਦੇ ਸੀ। ਭਾਈ ਦੇਊ ਅੰਮ੍ਰਿਤ ਛਕਣ ਦੇ ਬੜੇ ਚਾਹਵਾਨ ਸੀ, ਪਰ ਇਧਰੋਂ ਮਾਲਕ ਵੱਲੋਂ ਪੁੱਠੇ ਸਿੱਧੇ ਢੰਗਾਂ ਨਾਲ ਵਿਘਨ ਪੈਂਦੇ ਸਨ। ਕੁਝ ਕੁਦਰਤ ਵੱਲੋਂ ਰਾਹ ਨਹੀਂ ਸੀ ਨਿਕਲਦਾ। ਸੋ ਰੋਜ਼ ਨਿਤਨੇਮ ਦੇ ਮਗਰੋਂ ਇਹ ਪਰਿਵਾਰ ਅਰਦਾਸਾਂ ਸੋਚਦਾ ਹੁੰਦਾ ਸੀ, ਹੇ ਵਾਹਿਗੁਰੂ, ਸਾਨੂੰ ਅੰਮ੍ਰਿਤ ਦਾਨ ਦੇ ਕੇ ਭਰਾਵਾਂ ਨਾਲ ਰਲਾਓ ਤੇ ਉੱਚੀਆਂ ਕਰੋ। ਸੰਗਤਾਂ ਦੀ ਸੇਵਾ ਭਾਈ ਦੇਊ ਹੁਣ ਵਧੇਰੇ ਕਰਦਾ ਸੀ। ਸੱਚ ਪੁੱਛੋ ਤਾਂ ਇਉਂ ਸੇਵਾ ਦੀ ਪਦਵੀ ਜੋ ਪਹਿਲੇ ਮਾਲਕ ਦੇ ਘਰ ਸੀ, ਉਹ ਹੁਣ ਨੌਕਰ ਦੇ ਘਰ ਜਾ ਵਸੀ ਸੀ। ਭਾਈ ਜੀ ਨੇ ਜਦ ਸੁਣਨਾ ਕਿ ਕੋਈ ਸੰਗਤ ਆ ਰਹੀ ਹੈ, ਤਦ ਪ੍ਰਸ਼ਾਦ ਲੈ ਕੇ ਅੱਗੋਂ ਹੀ ਮਿਲਣਾ, ਫਿਰ ਸੰਗਤ ਨੂੰ ਉਤਾਰਾ ਦੇਣਾ। ਉਤਾਰੇ ਲਈ ਆਪਣੇ ਘਰ ਦੇ ਨਾਲ ਛੱਪਰ ਪਾ ਰੱਖਿਆ ਸੀ। ਜਲ ਤੇ ਬਾਲਣ ਭਾਈ ਦੇਊ ਨੇ ਪਹੁੰਚਾ ਦੇਣਾ। ਜਦ ਪੱਲੇ ਹੋਵੇ ਸਰੇ ਬਣੇ ਤਦ ਅੰਨ ਵੀ ਪਹੁੰਚਾ ਦੇਣਾ। ਜਦ ਨਾ ਸਰੇ ਤਦ ਦਾਤਣਾ, ਲੂਣ, ਭਾਂਡੇ ਆਦਿ ਤਾਂ ਜ਼ਰੂਰੀ ਪਹੁੰਚਾਉਣੇ। ਔਰ ਮਾਲਿਕ ਦਾ ਠੀਕ ਕੰਮ ਕਰਨ ਦੇ ਬਾਅਦ ਜੋ ਸਮਾਂ ਮਿਲੇ ਉਹ ਸੰਗਤ ਦੀ ਸੇਵਾ ਵਿੱਚ ਖਰਚ ਕਰਨਾ। ਭਾਈ ਦੇਊ ਅਤਿਥੀ ਲੋੜਵੰਦ ਦੀ ਲੋੜ ਵੀ ਕਦਰ ਮੂਜਬ ਪੂਰੀ ਕਰਿਆ ਕਰਦਾ ਸੀ। ਭਾਈ ਦੇਊ ਅਤਿਥੀ ਲੋੜਵੰਦ ਦੀ ਲੋੜ ਵੀ ਕਦਰ ਮੂਜਬ ਪੂਰੀ ਕਰਦਾ ਸੀ। ਇਸ ਦੀ ਇਹ ਸੇਵਾ, ਬਿਰਤੀ ਦੀ ਅਡੋਲਤਾ, ਸੁਰਤ ਦਾ ਟਿਕਾਉ, ਨਾਮ ਦੀ ਲਗਨ ਤੇ ਗੁਰਚਰਨਾਂ ਦਾ ਪ੍ਰੇਮ ਸੰਗਤ ਵਿੱਚ ਪ੍ਰਸਿੱਧ ਹੋ ਰਿਹਾ ਸੀ। ਕਿਹੜੀ ਸੰਗਤ ਜਾਂਦੀ ਸੀ ਜੋ ਅਨੰਦਪੁਰ ਵਿੱਚ ਭਾਈ ਦੇਊ ਜੀ ਦੀ ਮਹਿਮਾ ਨਹੀਂ ਕਰਦੀ ਸੀ? ਸ੍ਰੀ ਕਲਗੀਧਰ ਜੀ ਮਹਾਰਾਜ ਸੰਗਤ ਦੇ ਪਿਆਰੇ, ਸੰਗਤ ਦੀ ਸੇਵਾ ਸੁਣ ਕੇ ਪਿਆਰੇ ਸਿੱਖ ਨੂੰ ਆਪਣੇ ਪਵਿੱਤਰ ਹਿਰਦੇ ਵਿੱਚ ਵਾਸਾ ਦੇਈ ਬੈਠੇ ਸੀ।
ਨਾਮ ਰਸੀਆਂ ਦੀ ਸੰਗਤ ਨੂੰ ਗੁਰੂ ਆਪਣੇ ਆਪ ਤੋਂ ਵਧੀਕ ਪਿਆਰ ਕਰਦੇ ਸੀ। ਜੋ ਨਾਮ ਨਾਲ ਤਰੀ ਹੋਈ ਸੰਗਤ ਨਾਲ ਪਿਆਰ ਕਰੇ, ਉਹ ਗੁਰੂ ਨੂੰ ਕਿਉਂ ਸਭ ਤੋਂ ਪਿਆਰਾ ਨਾ ਲੱਗੇ? ਗੁਰੂ ਜੀ ਦੇਖ ਰਹੇ ਸੀ ਕਿ ਮੇਰਾ ਸਿੱਖ ਚੰਦਨ ਹੋ ਗਿਆ ਹੈ, ਮੇਰਾ ਸਿੱਖ ਸਾਰੇ ਬਿਰਛਾਂ ਨੂੰ ਆਪਣੀ ਵਾਸ਼ਨਾ ਦੇ ਰਿਹਾ ਹੈ, ਮੇਰਾ ਚੰਦਨ ਸਿੱਖ ਆਪਣੇ ਕੱਟਣ ਵਾਲੇ ਕੁਹਾੜੇ ਨੂੰ ਵੀ ਖੁਸ਼ਬੋਈ ਦਾਨ ਕਰਦਾ ਹੈ। ਸਿੱਖ ਚੰਦਨ ਹੈ ਜੋ ਸਭ ਭਾਂਤ ਦੇ ਬੂਟਿਆਂ ਨੂੰ ਨੇਕ ਬਣਾਉਂਦਾ ਹੈ, ਜੋ ਬਾਂਸ ਰੂਪੀ ਸਾਖਤਾਂ ਤੋਂ ਵੀ ਨਿਰਾਸ਼ ਨਹੀਂ ਹੁੰਦਾ। ਇੱਕ ਦਿਨ ਜਸਵੰਤ ਰਾਓ ਬਾਗ ਦੀ ਸੈਲ ਕਰ ਰਿਹਾ ਸੀ। ਜਦ ਖੱਟੇ ਦੀ ਭਾਂਤ ਦੇ ਫਲਾਂ ਦੇ ਖੱਤੇ ਵਿੱਚ ਆਇਆ, ਤਦ ਹਦਵਾਣੇ ਜਿੱਡੇ ਫਲ ਦਾ ਚਿੱਟਾ ਰੰਗ ਵੇਖ ਕੇ ਅੱਗੇ ਵਧਿਆ। ਨੇੜੇ ਜਾ ਕੇ ਪਤਾ ਲੱਗਾ ਕਿ ਇੱਕ ਚੰਗੇ ਪੱਕੇ ਹੋਏ ਚਕੋਦਰੇ ਉੱਤੇ ਗੁੱਥੀ ਚੜ੍ਹੀ ਹੋਈ ਹੈ। ਕਾਮੇ ਨੂੰ ਹੁਕਮ ਦਿੱਤਾ, ਉਸਨੇ ਗੁੱਥੀ ਲਾਹ ਦਿੱਤੀ। ਚਕੋਦਰੇ ਦੀ ਸੋਹਣੀ ਸ਼ਕਲ ਵੇਖ ਕੇ ਤੇ ਟੋਹ ਨਾਲ ਪੱਕਾ ਹੋਇਆ ਮਾਲੂਮ ਕਰਕੇ ਮਾਲਕ ਨੇ ਕਿਹਾ, ਤੋੜ ਲਾਓ ਔਰ ਮਹਿਲ ਪਹੁੰਚਾਓ। ਇਸ ਵੇਲੇ ਚਕੋਦਰੇ ਦੀ ਪਾਲਣਾ ਕਰਨ ਵਾਲੀ ਕਾਕੀ ਦੂਰੋਂ ਦੇਖ ਕੇ ਵਾਹੋ ਦਾਹੀ ਨੱਸ ਆਈ ਤੇ ਕਾਮੇ ਨੂੰ ਦੋਹੀਂ ਹੱਥੀਂ ਫੜ ਕੇ ਡਾਢੀ ਦਰਦਨਾਕ ਤਰਲਿਆਂ ਵਾਲੀ ਸੁਰ ਨਾਲ ਬੋਲੀ, "Haye Na Torh." ਇਹ ਪੰਜ ਅੱਖਰ ਖਬਰੇ ਨਹੀਂ ਕਿ ਬਿਜਲੀ ਵਰਗਾ ਅਸਰ ਲੈ ਕੇ ਉਸ ਸੱਚੇ ਹਿਰਦੇ ਤੋਂ ਨਿਕਲੇ ਕਿ ਮਾਲਕ ਤੇ ਕਾਮਾ ਦੋਵੇਂ ਤ੍ਰਭਕੇ। ਨਜ਼ਰ ਚੱਕ ਕੇ ਦੇਖਣ ਲੱਗਿਆ ਮਾਲਕ ਦੀ ਅੱਖ ਤਾਂ ਹੰਕਾਰ ਔਰ ਹੁਕਮ ਦੀ ਹੋ ਗਈ ਤੇ ਕਾਮੇ ਦੀ ਅੱਖ ਜਿਸ ਵੇਲੇ ਕੰਨਿਆ ਦੇ ਸਾਹਮਣੇ ਹੋਈ ਤਦ ਠਿਠੰਬਰ ਗਈ। ਇਸ ਵੇਲੇ ਡੂੰਘੀ ਮਿੰਨਤ ਨਾਲ ਕੰਨਿਆ ਨੇ ਫੇਰ ਕਿਹਾ, "ਨਾ ਤੋੜੀਂ ਵੀਰ ਵੇ।" ਜਿਸ ਸਰਲ ਬੱਚੀ ਦੀ ਕਈ ਮਹੀਨਿਆਂ ਦੀ ਮਿਹਨਤ ਬਰਬਾਦ ਹੋਣ ਲੱਗੀ ਹੈ, ਉਸ ਦੀ ਦਿਲ ਪੀੜਾ ਅਤਿ ਤਿੱਖੀ ਹੈ। ਹਾਂ, ਉਸ ਦੇ ਦਿਲ ਦੀ ਉਹ ਆਸਾ ਜੋ ਕਿੰਨੇ ਚਿਰ ਤੋਂ ਪੱਕਦੀ ਰਹੀ ਹੈ, ਉਸ ਦੀ ਸਿੱਕ ਜਿਸ ਦੇ ਪੂਰੇ ਹੋਣ ਵਿੱਚ ਦਿਨਾਂ ਦੀ ਕਸਰ ਬਾਕੀ ਹੈ, ਬੇਦਰਦ ਹੱਥਾਂ ਨਾਲ ਇੱਕ ਪਲ ਵਿੱਚ ਮਲੀਆਮੇਟ ਹੋਣ ਲੱਗੀ ਹੈ। ਉਸ ਲਈ ਉਹ ਖੁਸ਼ੀ ਦੀ ਘੜੀ ਆਉਣ ਤੋਂ ਪਹਿਲੇ ਹੀ ਵਿਦਾਇਗੀ ਲੈਣ ਲੱਗੀ ਹੈ, ਜਿਸ ਘੜੀ ਦੇ ਦੇਖਣ ਦੀ ਉਮੀਦ ਨੇ ਉਸ ਦੇ ਆਤਮਾ ਵਿੱਚ ਡੂੰਘਾ ਵਾਸ ਕਰ ਲਿਆ ਸੀ। ਸਭ ਤੋਂ ਵਧੀਕ ਲੋਚੀ ਚੀਜ਼ ਦਾ ਵਿਛੋੜਾ ਸਭ ਤੋਂ ਵਧੀਕ ਡੂੰਘਾ ਘਾਵ ਲਾਉਂਦਾ ਹੈ। ਲੋਹ ਲੋਹ ਕੇ ਪਾਲੇ ਚਕੋਦਰੇ ਦੇ ਟੁੱਟਣ ਤੋਂ ਉਸ ਲੋਚਾਂ ਨਾਲ ਭਰੇ ਦਿਲ ਪਰ ਡੂੰਘਾ ਘਾਵ ਪਿਆ। ਉਸ ਦੀਆਂ ਅੱਖਾਂ ਅੱਗੇ ਹਨੇਰਾ ਆ ਗਿਆ। ਉਸ ਦੇ ਦਿਲ ਅੱਗੇ ਨਿਰਾਸ਼ਤਾ ਛਾ ਗਈ। ਨਿਰਾਸ਼ਤਾ ਛਾਉਂਦੀ ਵਿੱਚ ਇੱਕ ਵੇਰ ਉਸ ਦੀ ਆਤਮਾ ਨੇ ਸਾਰੇ ਵਿੱਤ ਤੇ ਬਲ ਨਾਲ ਜ਼ੋਰ ਲਾਇਆ ਤੇ ਕੁਰਲਾ ਕੇ ਫਿਰ ਕੂਕ ਦਿੱਤੀ, "Haye Na Torh," ਤੇ ਕਾਮੇ ਦੇ ਹੱਥ ਨੂੰ ਫੜ ਲਿਆ ਤੇ ਫਿਰ ਕਿਹਾ, "Haye Na Torh ਵੀਰ ਵੇ।"
ਕਾਮੇ ਪੁਰ ਅਸਰ ਪਿਆ। ਉਸ ਦੇ ਹੱਥ ਚਕੋਦਰਾ ਤੋੜਨ ਤੋਂ ਐਉਂ ਪਰੇ ਹਟ ਗਏ ਮਾਨੋ ਉਸ ਦੇ ਹੱਥ ਨੂੰ ਧਰਮ ਦੇ ਕਿਸੇ ਫੁਰਨੇ ਨੇ ਕਿਸੇ ਦਾ ਗਲ ਕੱਟਣ ਵੱਲੋਂ ਪਰੇ ਹਟਾ ਦਿੱਤਾ ਹੈ। ਹੰਕਾਰ ਦੇ ਪੁਤਲੇ ਜਸਵੰਤ ਰਾਓ ਪਰ ਵੀ ਲੜਕੀ ਦੀ ਪੁਕਾਰ ਨੇ ਸੱਟ ਮਾਰੀ, ਪਰ ਮਾਲਕ ਹੋ ਕੇ ਨੌਕਰ ਦੀ ਧੀ ਦੇ ਕਹੇ ਪਰ ਆਪ ਨੇ ਹੁਕਮ ਨੂੰ ਮੋੜ ਲੈਣਾ ਉਸ ਨੂੰ ਆਪਣੇ ਦਬਾਅ ਵਿੱਚ ਫਰਕ ਪਾ ਦੇਣ ਵਾਲਾ ਕੰਮ ਨਜ਼ਰ ਆਇਆ। ਮਨ ਭਾਵੇਂ ਉਸ ਨਿੱਕੇ ਪਰ ਸੱਚੇ ਦਿਲ ਦੀ ਅਰਜ਼ੋਈ ਨੂੰ ਮੰਨ ਗਿਆ ਸੀ, ਪਰ ਉਸ ਨੇਕ ਸੰਕਲਪ ਨੂੰ ਹੈਂਕੜ ਨੇ ਦਬਾਇਆ। ਹਾ ਜਗਤ, ਤੈਨੂੰ ਆਪਣੇ ਰੋਬ ਘਟਣ ਦੇ ਤੋਖਲੇ ਨੇ ਕਿੰਨੀ ਵੇਰ ਪਾਪੀ ਪਰਵਿਰਤ ਕੀਤਾ ਹੈ। ਅੱਜ ਜੇ ਜਸਵੰਤ ਰਾਓ ਸਿੱਖੀ ਸਿਦਕ ਵਿੱਚ ਹੁੰਦਾ ਤਾਂ ਦਇਆ ਤੇ ਪਿਆਰ ਵਿੱਚ ਆਉਂਦਾ। ਉਸ ਦਾ ਜੀ ਕਹਿੰਦਾ ਕਿ ਇੱਕ ਦੋ ਚਾਰ ਆਨੇ ਦੀ ਸ਼ੈ ਬਦਲੇ ਆਪਣੇ ਨਮਕ ਹਲਾਲ ਨੌਕਰ ਦੀ ਕੰਨਿਆ ਦਾ ਦਿਲ ਦੁਖਾਵਣਾ ਹੈ। ਕੋਈ ਇਹਨਾਂ ਨੇ ਚੋਰੀ ਥੋੜਾ ਲੈ ਜਾਣਾ ਹੈ, ਬੱਚੇ ਦੀ ਸਿੱਕ ਹੈ, ਉਹ ਜਾਣੇ। ਪਰ ਕਠੋਰ ਦਿਲ ਨੇ ਆਪਣੇ ਹਿਰਦੇ ਦਿਲ ਨੂੰ ਨੱਪ ਕੇ ਕੜਕ ਕੇ ਨਾਲ ਕਿਹਾ, ਪਰੇ ਹਟ ਲੜਕੀ, ਤੋੜ ਉਹ ਕਾਮੇ। ਪਰੇ ਹਟ ਲੜਕੀ, ਖਬਰੇ ਕੋਈ ਬਿਜਲੀ ਸੀ। ਤੋੜ ਉਹ ਕਾਮੇ, ਸ਼ਾਇਦ ਇੰਦਰ ਦਾ ਬਜਰ ਸੀ ਕਿ ਉਧਰ ਡੰਡੀ ਟੁੱਟੀ, ਉਧਰ ਧਮਕੜਾ ਖਾ ਕੇ ਲੜਕੀ ਚੁਫਾਲ ਜਾ ਪਈ ਔਰ ਪੱਥਰ ਹੋ ਗਈ। ਜਸਵੰਤ ਰਾਓ ਨੂੰ ਇਹ ਆਸ ਨਹੀਂ ਸੀ ਕਿ ਲੜਕੀ ਇੰਨਾ ਸਖਤ ਸਦਮਾ ਖਾਏਗੀ, ਪਰ ਹੁਣ ਵੀ ਨਰਮੀ ਵਰਤਿਆਂ ਰੋਬਦਾਰ ਨਹੀਂ ਰਹਿੰਦਾ ਸੀ। ਇਹ ਵਿਚਾਰ ਕੇ ਆਪ ਜੀ ਨੇ ਅਣਡਿਠਵੀਂ ਕਰਕੇ ਅੱਗੇ ਦਾ ਰਸਤਾ ਲੀਤਾ। ਕਾਮਾ ਮਗਰ ਮਗਰ ਹੈ, ਪਰ ਕਦਮ ਉਸ ਦਾ ਮਣ ਮਣ ਦਾ ਹੈ। ਜਾਣਦਾ ਹੈ ਇਹ ਕਹਿਰ ਹੋਇਆ ਹੈ ਔਰ ਮੈਂ ਕਹਿਰ ਵਿੱਚ ਹਿੱਸਾ ਲੀਤਾ ਹੈ। ਜਾਣਦਾ ਹੈ ਕਿ ਮੈਂ ਮਾਲਕ ਦਾ ਹੁਕਮ ਬਜਾਇਆ ਹੈ, ਪਰ ਨਾਲ ਹੀ ਜਾਣਦਾ ਹੈ ਕਿ ਮੈਥੋਂ ਆਪਣੇ ਉਸਤਾਦ ਦਾ ਰੋਟੀ ਜੋਗਾ ਕਰਨ ਵਾਲੇ ਭਾਈ ਦੇਉ ਦੀ ਅਵਗਿਆ ਹੋਈ ਹੈ। ਉਸ ਦੀਆਂ ਅੱਖਾਂ ਭਰ ਰਹੀਆਂ ਹਨ, ਚਕੋਦਰਾ ਹੱਥ ਵਿੱਚ ਹੈ ਔਰ ਨੈਣਾਂ ਤੋਂ ਨੀਰ ਦੇ ਟੇਪੇ ਇਸ ਦੇ ਉੱਤੇ ਪੈ ਪੈ ਕੇ ਹੇਠਾਂ ਡਿੱਗ ਰਹੇ ਹਨ। ਅੱਖਾਂ ਅੱਗੇ ਹਨੇਰੇ ਦੇ ਚੱਕਰ ਉੱਠਦੇ ਹਨ ਤੇ ਹਰ ਚੱਕਰ ਵਿੱਚ ਕੰਨਿਆ ਦੀ ਉਹ ਤਰਸ ਵਾਲੀ ਸੂਰਤ Haye Na Torh ਦੀਆਂ ਵਿਲਕਣੀਆਂ ਕੱਢਦੀ ਦਿਸਦੀ ਹੈ। ਇਸ ਵਿਚਾਰੇ ਨੇ ਬਾਲ ਦੀ ਰਿਹਾੜ ਸਮਝੀ ਸੀ, ਪਰ ਉਸ ਦਾ ਗਸ਼ ਖਾ ਕੇ ਡਿੱਗਣਾ ਉਸ ਦਾ ਦਿਲ ਤੋੜ ਗਿਆ। ਇਸ ਅਚਾਨਕ ਦੀ ਹੋਣੀ ਨੇ ਉਸ ਨੂੰ ਆਪੇ ਤੋਂ ਆਵਾਜ਼ਾਰ ਕਰ ਦਿੱਤਾ। ਬਾਗ ਦਾ ਫਾਟਕ ਲੰਘਣ ਲੱਗਿਆਂ ਇੱਕ ਹੋਰ ਕਾਮਾ ਦਿਸਿਆ। ਜ਼ਰਾ ਕੋ ਲਾਂਭੇ ਹੋ ਕੇ ਉਸ ਕਾਮੇ ਨੂੰ ਛੇਤੀ ਛੇਤੀ ਪਰ ਹੌਲੇ ਜਿਹੇ ਸਾਰਾ ਹਾਲ ਦੱਸਿਆ ਤੇ ਮਾਲਕ ਦੇ ਮਗਰ ਨੱਸਾ। ਘਰ ਜਾ ਕੇ ਚਕੋਦਰਾ ਮਾਲਕ ਦੇ ਅੱਗੇ ਧਰਿਆ ਤੇ ਕਿਹਾ, ਮੈਂ ਆਪਣੀ ਤਨਖਾਹ ਛੱਡੀ, ਮੈਨੂੰ ਛੁੱਟੀ, ਅੱਜ ਤੋਂ ਮੈਂ ਨੌਕਰ ਨਹੀਂ।
ਜਸਵੰਤ ਰਾਓ ਕਠੋਰਤਾ ਨਾਲ, ਕੀ ਹੋਇਆ? ਕਾਮਾ ਦਿਲ ਵਿੱਚ ਕਹਿ ਰਿਹਾ ਸੀ, ਧਿਕਾਰ ਹੈ ਮੇਰੇ ਤੇ, ਜਿਸ ਨੇ ਉਸ ਵੇਲੇ ਨੌਕਰੀ ਨਾ ਛੱਡੀ ਜਿਸ ਵੇਲੇ ਮੇਰੀਆਂ ਪਾਪੀ ਉਂਗਲਾਂ ਡੰਡੀ ਤੋੜਦਿਆਂ ਇੱਕ ਜਿੰਦ ਨੂੰ ਸੰਸਾਰ ਦੇ ਬੂਟੇ ਨਾਲੋਂ ਤੋੜ ਗਈਆਂ। ਸ਼ੋਕ ਉਸ ਬੁਰੀ ਪਲ ਉੱਤੇ ਜਿਸ ਵੇਲੇ ਕਿ ਮੈਂ ਮਰਨਾਊ ਸੱਟ ਮਾਰੀ। ਹਾਂ, ਸ਼ੋਕ ਮੇਰੀ ਕਾਇਰਤਾ ਉੱਤੇ, ਮੈਂ ਉਸਤਾਦ ਨਾਲ ਧਰੋਹ ਕਮਾਇਆ। ਹੁਣ ਮੈਂ ਉਸ ਗੁਰਮੁਖ ਨੂੰ ਕੀ ਮੂੰਹ ਦੱਸਾਂਗਾ? ਮੇਰੀ ਆਤਮਾ ਵਿੱਚ ਸ਼ਰਮ ਭਰ ਗਈ ਹੈ। ਮੈਂ ਮੁਕਾਲਾ ਉਸ ਰੋਟੀ ਰਿਜ਼ਕ ਦੇ ਜੋਗ ਕਰਨ ਵਾਲੇ ਦੇ ਸਾਹਮਣੇ ਨਹੀਂ ਹੋ ਸਕਦਾ। ਜਸਵੰਤ ਫੇਰ ਬੋਲਿਆ, ਜਾਓ ਕੰਮ ਕਰੋ। ਕਾਮਾ, ਮੈਂ ਪਾਪੀ ਹਾਂ, ਮੈਂ ਪਾਪੀ ਹਾਂ, ਇਹ ਕਹਿੰਦਾ ਤੇ ਉੱਤਰ ਨਾ ਉਡੀਕਦਾ ਬੌਲਿਆਂ ਵਾਂਗ Haye Na Torh, Haye Na Torh ਕਰਦਾ ਕਾਮਾ ਉਸ ਘਰੋਂ ਸਗੋਂ ਹੁਸ਼ਿਆਰਪੁਰੇ ਦੀਆਂ ਜੂਹਾਂ ਵਿੱਚੋਂ ਹੀ ਨਸ ਗਿਆ। ਮਾਲਕ ਦਾ ਸਾਰਾ ਕਮਰਾ Haye Na Torh, Haye Na Torh ਨਾਲ ਗੂੰਜ ਉੱਠਿਆ। ਕਾਮਾ ਕਿਤੇ ਦਾ ਕਿਤੇ ਪਹੁੰਚ ਗਿਆ, ਪਰ Haye Na Torh ਦੀ ਗੂੰਜ ਮਾਲਕ ਦੇ ਕੰਨਾਂ ਵਿੱਚ ਗੂੰਜ ਰਹੀ ਹੈ। ਉਧਰ ਜਿਸ ਵੇਲੇ ਭਾਈ ਦੇਉ ਨੂੰ ਖਬਰ ਪਹੁੰਚੀ, ਪ੍ਰਸ਼ਾਦ ਛਕ ਕੇ ਚੁੱਲ੍ਹਾ ਕਰ ਰਹੇ ਸਨ। ਸੁਣਦੇ ਸਾਰ ਦੋਹਾਂ ਦੇ ਮੂੰਹ ਤੋਂ ਇਹ ਵਾਕ ਨਿਕਲੇ, ਤੇਰਾ ਕੀਆ ਮੀਠਾ ਲਾਗੇ। ਇਹ ਕਹਿੰਦੇ ਬੜੇ ਧੀਰਜ ਤੇ ਹੌਸਲੇ ਨਾਲ ਸ਼ੁਕਰ ਸ਼ੁਕਰ ਕਰਦੇ ਫਲਦਾਰ ਖੱਤੇ ਵੱਲ ਉਸ ਸੁਭਾਗ ਚਕੋਦਰੇ ਪਾਸ ਪਹੁੰਚੇ। ਸੱਚਮੁੱਚ ਚਕੋਦਰਾ ਹੈ ਨਹੀਂ। ਉਹ ਪਿਆਰ ਨਾਲ ਪਾਣੀ ਪਾਉਣ ਵਾਲੀ ਅਰ ਕਲਗੀਧਰ ਦੀ ਖਾਤਰ ਇੱਕ ਦੋ ਚਾਰ ਆਨੇ ਦੇ ਫਲ ਦੀ ਐਸੀ ਪਿਆਰ ਭਰੀ ਸੇਵਾ ਕਰਨ ਵਾਲੀ ਹੋਣਹਾਰ ਪੁੱਤਰੀ ਗੱਥਰ ਲੱਥੀ ਪਈ ਹੈ। ਕੋਈ ਹੋਸ਼ ਨਹੀਂ ਹੈ। ਸਵਾਸ ਅਤ ਧੀਮਾ ਹੈ, ਅੱਖਾਂ ਬੰਦ ਹਨ, ਸਰੀਰ ਠੰਡਾ ਠਾਰ ਹੈ, ਨਾੜ ਵੀ ਬੜੀ ਮੱਧਮ ਹੈ। ਪਿਤਾ ਨੇ ਇਹ ਕਹਿ ਕੇ ਪਰਾਈ ਅਮਾਨ ਕਿਉਂ ਰਾਖੀਐ, ਦਿੱਤੀ ਹੀ ਸੁਖ ਹੋਏ, ਲਾਡਲੀ ਨੂੰ ਕਲਾਵੇ ਵਿੱਚ ਚੁੱਕ ਲਿਆ ਔਰ ਆਪਣੀ ਕੁਟੀਆ ਵੱਲ ਲੈ ਗਏ। ਭਲਾ ਭਾਈ ਦੇਉ ਦੀ ਕੰਨਿਆ ਦਾ ਇਹ ਹਾਲ ਹੋਵੇ ਔਰ ਗੁੱਝਾ ਰਹਿ ਜਾਵੇ। ਇਹ ਖਬਰ ਨਿਕਲ ਗਈ ਸੀ ਔਰ ਇੱਕ ਵੈਦ ਰਾਜ ਜੀ, ਜਿਨ੍ਹਾਂ ਨੂੰ ਭਾਈ ਜੀ ਦੇ ਸਤਸੰਗ ਨੇ ਧਰਮ ਦੀ ਰੰਗਤ ਚਾੜ੍ਹੀ ਸੀ, ਝਟਪਟ ਆ ਪਹੁੰਚੇ। ਇਹਨਾਂ ਨੇ ਕੁਝ ਤਦਬੀਰ ਕੀਤੀ, ਸਰੀਰ ਵਿੱਚ ਨਿੱਘ ਪਰਤ ਆਈ, ਨਾੜੀ ਵੀ ਠੀਕ ਹੋ ਗਈ, ਪਰ ਅੱਖਾਂ ਨਹੀਂ ਖੁੱਲੀਆਂ ਤੇ ਨੀਂਦ ਵਿੱਚ ਬੁੜਾਵਣ ਵਾਂਗੂ ਇਹ ਦਰਦਨਾਕ ਆਵਾਜ਼ ਆਈ, ਹਾਏ ਨਾ ਤੋੜ, ਨਾ ਤੋੜੀਂ ਵੀਰ ਵੇ। ਇਹ ਆਵਾਜ਼ ਸੀ ਕਿ ਕੋਈ ਅਰੂਪ ਛੁਰੀ ਸੀ। ਸੰਗਤ ਜੋ ਹੁਣ ਇਕੱਠੀ ਹੋ ਗਈ ਸੀ ਔਰ ਮਾਮਲਾ ਸੁਣ ਚੁੱਕੀ ਸੀ, ਬੇਇਖਤਿਆਰ ਸਜਲ ਨੇਤਰ ਹੋ ਗਈ। ਸਭ ਦੇ ਦਿਲਾਂ ਉੱਤੇ ਇਹਨਾਂ ਅੱਖਰਾਂ ਨੇ ਉਸ ਡੂੰਘੇ ਪ੍ਰੇਮ ਦਾ ਨਕਸ਼ਾ ਖਿੱਚ ਦਿੱਤਾ ਜੋ ਇਸ ਹੋਣਹਾਰ ਭੁਜੰਗਣ ਦੇ ਜੀਅ ਵਿੱਚ ਗੁਰੂ ਦੇ ਚਰਨਾਂ ਦਾ ਸੀ।
ਇਹ ਛੋਟਾ ਜਿਹਾ ਪਰ ਪਵਿੱਤਰ ਹਿਰਦਾ ਇੱਕ ਨਿਰਮਲ ਜਲ ਦੀ ਸੋਤ ਸੀ, ਜੋ ਆਪਣੇ ਨਿੱਕੇ ਵਿੱਤ ਦਾ ਸਾਰਾ ਕੁਝ ਦਰਿਆ ਰੂਪੀ ਗੁਰੂ ਵਿੱਚ ਅਰਪਣ ਕਰ ਰਿਹਾ ਸੀ। ਇਹ ਨਿੱਕਾ ਜਿਹਾ ਦਿਲ ਨਰਮ ਮੱਖਣ ਸੀ, ਜਿਸ ਨੇ ਸੰਸਾਰ ਉਧਾਰ ਦੇ ਹਵਨ ਕੁੰਡ ਰੂਪੀ ਗੁਰੂ ਪ੍ਰੇਮ ਵਿੱਚ ਆਪਣਾ ਦਿਲ ਪਿਆਰ ਆਹੂਤੀ ਕਰ ਦਿੱਤਾ ਸੀ। ਉਸ ਨਿੱਕੇ ਜਿਹੇ ਪ੍ਰੇਮੀ ਹਿਰਦੇ ਦੇ ਵਰਣਨ ਕਰਨ ਲਈ ਵਿਸਥਾਰ ਦੀ ਲੋੜ ਹੈ, ਪਰ ਜੇ ਸੱਚੇ ਪ੍ਰੇਮ ਤੇ ਵੈਰਾਗ ਦਾ ਪ੍ਰਭਾਵ ਇੱਕ ਛਿਨ ਆਪਣੇ ਹਿਰਦੇ ਤੋਂ ਲੰਘ ਜਾਵੇ, ਤਦ ਉਸ ਪ੍ਰੇਮ ਦੀ ਐਉਂ ਸਾਰੇ ਸਮਝ ਆ ਜਾਵੇ, ਜਿਸ ਤਰ੍ਹਾਂ ਨਿੱਕੇ ਜਿਹੇ ਦੂਰਬੀਨ ਦੇ ਸ਼ੀਸ਼ੇ ਨਾਲ ਨਾ ਦਿਸ ਸਕਣ ਵਾਲੇ ਤਾਰੇ ਦਿਸ ਪੈਂਦੇ ਹਨ। ਰਾਤ ਭਰ ਲੜਕੀ ਨੀਮ ਬੇਸੁੱਧ ਜਿਹੀ ਪਈ ਰਹੀ। ਤਪ ਜਿਹਾ ਹੋ ਗਿਆ। ਹਰ ਘੜੀ ਦੋ ਘੜੀ ਪਿੱਛੋਂ ਇਹ ਆਵਾਜ਼ ਦਰਦਨਾਕ ਹੋ ਕੇ ਨਿਕਲੇ, Haye Na Torh. ਮਾਤਾ ਪਿਤਾ ਸਭੇ ਭਰੋਸੇ ਵਾਲੇ ਸੀ। ਉਹਨਾਂ ਨੇ ਆਪਣੇ ਮਨ ਨੂੰ ਸ਼ੁਕਰ ਤੋਂ ਹਿਲਣ ਨਹੀਂ ਦਿੱਤਾ ਤੇ ਨਾ ਹੀ ਸੇਵਾ ਵਿੱਚ ਕਸਰ ਰੱਖੀ। ਪਰ ਜਦ ਇਹ ਦਰਦਨਾਕ ਅੱਖਰ ਮੂੰਹੋਂ ਨਿਕਲਣ, ਉਹਨਾਂ ਦੇ ਕਲੇਜੇ ਨੂੰ ਵੀ ਧੂ ਪਵੇ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇਸ ਲਿਖਤ ਦਾ ਅਗਲਾ ਹਿੱਸਾ ਆਪ ਜੀ ਨੂੰ ਅੱਗੇ ਪੜ੍ਹ ਕੇ ਸਰਵਣ ਕਰਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।